ਤਾਂ ਲੈਂਦੇ ਹਾਂ ਕੋਆਪਰੇਟਿਵ ਬੈਂਕ ਤੋਂ, ਪਰ ਖਾਤੇ ਆਪਣੇ ਹੈਗੇ ਨੇ ਐਚ ਡੀ ਐਫ ਸੀ 'ਚ, ਆਈ ਸੀ ਆਈ ਸੀ ਆਈ 'ਚ ਜਾਂ ਹੋਰ ਪ੍ਰਾਈਵੇਟ ਬੈਂਕਾਂ 'ਚ। ਮੈਂ ਕਿਹਾ ਵੀ ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਇਹ ਹੈ ਜੀ ਕਿ ਸਰਕਾਰੀ ਅਫਸਰ ਜਿਹੜੇ ਨੇ ਉਹਨਾਂ ਨੂੰ ਲਾ ਦਿੰਦੇ ਆਪਾਂ ਕੋਆਪਰੇਟਿਵ ਬੈਂਕਾਂ ਦੇ, ਉਹ ਕਹਿੰਦਾ ਮੇਰਾ ਪਤਾ ਨਹੀਂ ਤਿੰਨ ਮਹੀਨੇ ਮੈਂ ਇੱਥੇ ਰਹੂੰ, ਪਤਾ ਨਹੀਂ ਚਾਰ ਮਹੀਨੇ ਰਹੂੰ, ਮੇਰੀ ਬਦਲੀ ਹੋ ਜਾਊ, ਆਪਾਂ ਨੇ ਕੀ ਲੈਣਾ ਇਹਨਾਂ ਚੱਕਰਾਂ 'ਚ ਪੈ ਕੇ। ਸੋ ਇਸ ਕਰ ਵਾਸਤੇ ਸਾਨੂੰ ਡੈਡੀਕੇਟਡ ਪ੍ਰੋਫੈਸ਼ਨਲ ਭਾਵੇਂ ਹਾਇਰ ਕਰਨੇ ਪੈਣ। ਡੇਢ ਪਰਸੈਂਟ ਖਾਤੇ ਨੇ ਜੀ, ਸਾਢੇ ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ 'ਚ ਨੇ, ਸਿਰਫ ਡੇਢ ਪਰਸੈਂਟ ਕੋਆਪਰੇਟਿਵ ਬੈਂਕਾਂ 'ਚ ਨੇ। ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। ਤਿੰਨ ਪਰਸੈਂਟ ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਲੋਨ 'ਤੇ ਜਿਹੜਾ ਵਿਆਜ ਹੈ ਤਿੰਨ ਪਰਸੈਂਟ ਘੱਟ ਹੈ ਜੀ। ਜੇ ਉਹ ਦਸ ਰੁਪਏ ਲੈਂਦੇ ਆਪਾਂ ਸੱਤ ਰੁਪਏ ਲੈਂਦੇ ਹਾਂ। ਕਾਰਨ ਕੀ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਦੁਨੀਆ 'ਤੇ, ਜਦੋਂ ਭਾਖੜਾ ਦਾ ਪਾਣੀ ਆਇਆ ਕਹਿੰਦੇ ਕੱਸੀਆਂ 'ਚ ਕਾਮਰੇਡਾਂ ਦਾ ਜ਼ੋਰ ਹੁੰਦਾ ਸੀ ਉਦੋਂ, ਉਹਨੇ ਗੱਲ ਫੈਲਾਤੀ, ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਪਦੇ ਖੇਤਾਂ ਨੂੰ, ਇਹ ਤਾਂ ਫੋਕਾ ਪਾਣੀ ਹੈ, ਇਹ 'ਚੋਂ ਬਿਜਲੀ ਕੱਢ ਲਈ, ਕਰੰਟ ਨਹੀਂ ਹੈਗਾ ਨੇ ਇਸ ਪਾਣੀ 'ਚ, ਇਹ ਤੋਂ ਕਰੰਟ ਤਾਂ ਕੱਢ ਲਿਆ, ਤਾਂ ਫੋਕਾ ਹੈ। ਗੱਲ ਹੀ ਫੈਲਣੀ ਫੈਲ ਗਈ। ਹੁਣ ਇੱਕ ਗਲਤ ਫਹਿਮੀ ਫੈਲਾ ਰੱਖੀ ਹੈ, ਮੈਂ ਅੱਜ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ। ਜੇ ਕਿਸੇ ਨੇ ਲੋਨ ਦੇਣਾ, ਫਰਜ਼ ਕਰੋ ਕੋਆਪਰੇਟਿਵ ਬੈਂਕ ਦਾ ਲੋਨ ਹੈ, ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖੁਲਾਊਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਆਉਣਗੇ। ਸਰਕਾਰ ਕੀ ਕਰੂਗੀ? ਗਲਤਫਹਿਮੀ ਫੈਲ ਗਈ। ਸਰਕਾਰ ਕੀ ਕਰੂਗੀ, ਜਦੋਂ ਮੈਂ ਫਸਲ ਵੇਚ ਕੇ ਗਿਆ, ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ 'ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣਗੇ। ਬਿਲਕੁਲ ਗਲਤ ਗੱਲ ਹੈ, ਇੱਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ। ਜਿਹੜਾ ਉਹ ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਿਹੜਾ ਫਸਲ ਵਾਲਾ ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਆ ਉਹਦੇ ਹਿਸਾਬ ਨਾਲ, ਐਮ ਐਸ ਪੀ ਦੇ ਹਿਸਾਬ ਨਾਲ ਉਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ, ਉਹਦੇ 'ਚੋਂ ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਹ ਗਲਤਫਹਿਮੀ ਜਿਹੜੀ ਆ ਉਹ ਕੱਢ ਦਿਓ ਕਿ ਸਰਕਾਰ ਕੋਈ ਤੁਹਾਡੇ ਲੋਨ ਨੂੰ ਛੇੜ ਲੂਗੀ ਜਾਂ ਤੁਹਾਡੇ ਪੈਸਿਆਂ ਨੂੰ ਛੇੜ ਲੂਗੀ। ਹੋਰ ਤਰੀਕੇ ਹੈਗੇ ਨੇ, ਕੋਈ ਗੱਲ ਨਹੀਂ। ਕਈ ਤਾਂ ਘਰ ਇਹੋ ਜਿਹੇ ਨੇ, ਚਲੋ ਕਬੀਲਦਾਰੀ ਥੱਲੇ ਦੱਬ ਗਏ ਜਾਂ ਕਰਜ਼ਾ ਮੋੜਨ ਦੇ ਸੱਚੀ ਮੁੱਚੀ ਕਾਬਲ ਨਹੀਂ, ਚਲੋ ਕੋਈ ਗੱਲ ਨਹੀਂ, ਪਰਮਾਤਮਾ ਕਈ ਵਾਰੀ ਦਿਨ ਚੰਗੇ ਮਾੜੇ ਚੱਲਦੇ ਰਹਿੰਦੇ। ਪਰ ਜ਼ਿਆਦਾ ਘਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ, ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, ਏ ਸੀ ਲੱਗੇ ਹੋਏ ਆ ਘਰੇ, ਅਤੇ ਖਾਸੀ ਵੱਡੀ ਹਵੇਲੀ ਹੈ, ਅਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਵੀ ਸਰਦਾਰ ਫਲਾਨਾ ਸਿੰਘ, ਅਤੇ ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ।
ਵੱਡੇ ਬੰਦਿਆਂ ਨੇ ਜ਼ਿਆਦਾ ਰੱਖੇ ਹੋਏ ਪੈਸੇ। ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਰਹਿੰਦੇ। ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ ਜਿਨ੍ਹਾਂ ਨੇ ਕਰਜ਼ਾ ਲੈ ਰੱਖਿਆ, ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ? ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ ਦੋ ਦੋ ਉਨਾਹਠ ਗਿਆਰਾਂ, ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ ਉਹ ਅੱਡੇ ਅੱਡੇ ਸੰਦ ਉਹਨਾਂ ਕੋਲੇ, ਉਹਦਾ ਆਪਾਂ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਣ ਨੇ ਉਹਨਾਂ ਦੇ, ਰੇਲ ਦੇ ਇੰਜਣ ਜਿਹੜੇ ਜਿਹੜੇ ਟਰੈਕਟਰ ਨੇ। ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ ਵੀ ਭਾਈ ਪੰਜਾਬ 'ਚ ਹਿੱਸਾ ਪਾਓ, ਐ ਨਾ ਕਰੋ, ਪੰਜਾਬ ਨੂੰ ਡੁਬੋਣ 'ਚ ਜ਼ਿਆਦਾ ਕੰਮ ਡੁਬੋਣ ਵਾਲੇ ਪਾਸੇ ਨਾ ਕਰੋ। ਹੁਣ ਜਿਵੇਂ ਪਿੰਡ ਚੰਗਾਲ ਤੇ ਭੜੋਂ ਦੀਆਂ ਸਹਿਕਾਰੀ ਜਿਹੜੀਆਂ ਸਭਾਵਾਂ ਨੇ, ਉਹਨਾਂ ਜਨ ਔਸ਼ਧੀ ਕੇਂਦਰ ਵੀ ਰਜਿਸਟਰ ਕਰਵਾਇਆ ਹੋਇਆ ਵੀ ਜਿੱਥੇ ਦਵਾਈਆਂ ਬਹੁਤ ਘੱਟ ਕੀਮਤ ਤੇ ਜਿਹੜੀਆਂ ਜਨਰਿਕ ਹੁੰਦੀਆਂ ਨੇ ਨਾ, ਉਹ ਬਹੁਤ ਘੱਟ ਕੀਮਤ ਤੇ ਮਿਲਦੀਆਂ ਨੇ। ਇਹੋ ਜਿਹੇ ਕੰਮ ਸੁਸਾਇਟੀ ਕਰ ਸਕਦੀ ਹੈ। ਇਹ ਆ ਤੁਸੀਂ ਆਪਣੇ ਪਿੰਡ ਰਜਿਸਟਰ ਕਰਾਓ, ਕਿੱਥੇ ਉਹੀ ਦਵਾਈ ਪੰਜ ਸੌ ਦੀ ਹੈ, ਉਹੀ ਦਵਾਈ ਪੰਜਾਹ ਰੁਪਈਆਂ ਦੀ ਹੈ, ਇੱਕ ਜ਼ੀਰੋ ਘੱਟ ਜਾਂਦੀ ਹੈ, ਜਨਰਿਕ ਜਿਹੜੀਆਂ ਦਵਾਈਆਂ। ਸੋ ਬਾਕੀ ਜਿਵੇਂ ਇੱਕ ਸੌ ਛੱਬੀ ਸੰਗਰੂਰ ਜ਼ਿਲ੍ਹੇ ਦੀਆਂ ਜਿਹੜੀਆਂ ਸਹਿਕਾਰੀ ਸਭਾਵਾਂ ਨੇ, ਕਾਮਨ ਸਰਵਿਸ ਸੈਂਟਰ ਵਜੋਂ ਉਹ ਰਜਿਸਟਰ ਨੇ, ਉਹ 'ਚ ਪੈਨ ਕਾਰਡ ਬਣਾਉਣਾ, ਬਿਜਲੀ ਦਾ ਬਿੱਲ ਭਰਨਾ, ਆਨਲਾਈਨ ਕੋਈ ਹੋਰ ਫਾਰਮ ਭਰਨੇ ਨੇ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਸੁਸਾਇਟੀ 'ਚ ਮਿਲ ਸਕਦੀਆਂ। ਸੋ ਧੂਰੀ ਸਰਕਲ ਦੀਆਂ ਚੌਂਤੀ ਸਭਾਵਾਂ ਜਿਹੜੀਆਂ ਨੇ ਉਨਤਾਲੀ ਚੋਂ ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਹੋ ਗਈਆਂ। ਸੋ ਇਹਦੇ 'ਚ ਸੰਗਰੂਰ 'ਚ ਕਸਟਮ ਹਾਇਰਿੰਗ ਸੈਂਟਰਾਂ ਕੋਲ ਨਾ ਚੌਦਾਂ ਸੌ ਤੇਤੀ ਖੇਤੀਬਾੜੀ ਦੇ ਸੰਦ ਨੇ, ਸਹਿਕਾਰੀ ਸਭਾਵਾਂ ਕੋਲੇ ਸਾਢੇ ਤਿੰਨ ਸੌ ਤੋਂ ਵੱਧ ਖੇਤੀ ਦੇ ਸੰਦ ਨੇ, ਤੇਤੀ ਟਰੈਕਟਰ ਨੇ ਧੂਰੀ ਸਰਕਲ 'ਚ। ਇਹ ਸਾਡੇ ਸਾਰਿਆਂ ਲਈ ਪਤਾ ਕੀ ਆ, ਆਪਾਂ ਦੇਖੋ ਦੇਖੀ ਕਰਨ ਲੱਗ ਗਏ ਨਾ ਕੰਮ। ਹੁਣ ਚਾਰ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ, ਚਾਲੀ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ।
ਜਦ ਕਿ ਲੋੜ ਨਹੀਂ ਸੀ। ਜੇ ਸੁਸਾਇਟੀ ਕੋਲ ਟਰੈਕਟਰ ਹੋਵੇ, ਉਹ ਟਰੈਕਟਰ ਚਾਰ ਕਿੱਲੇ ਉਹਦੇ ਵਾਧੂਗਾ। ਆ ਲਿੱਦੜਾਂ ਜਦੋਂ ਜਾਓਗੇ, ਉਹਨਾਂ ਕੋਲ ਟਰੈਕਟਰ, ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ, ਆਪਦੇ ਟਰੈਕਟਰ ਨੇ ਸੁਸਾਇਟੀ ਕੋਲੇ, ਸਾਰੇ ਪਿੰਡ ਦੀ ਜ਼ਮੀਨ ਉਹ ਵਾਹੁੰਦੇ ਨੇ। ਕਾਹਦੇ ਵਾਸਤੇ ਖਰਚਾ? ਪੰਜਾਬ 'ਚ ਸੱਠ ਸੱਤਰ ਪਰਸੈਂਟ ਟਰੈਕਟਰ ਜ਼ਿਆਦਾ ਨੇ, ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਜੇ ਕਦੋਂ ਖੰਭਾ ਖੁੰਭਾ ਲਿਆਉਣਾ ਜਾਂ ਮਕਾਨਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜ੍ਹਾ ਜਿਹਾ ਧਰਨਿਆਂ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ, ਠੀਕ ਹੈ ਨਾ। ਹੋਰ ਤਾਂ ਕੰਮ ਹੀ ਨਹੀਂ ਸੀ ਇੰਨਾ ਇੰਨਾ ਆਪਣੇ ਕੋਲ। ਪੰਦਰਾਂ ਦਿਨ ਦਾ ਕੱਦੂ ਵਾਲਾ ਸੀਜ਼ਨ ਹੈ, ਦਸ ਦਿਨ ਦਾ ਕਣਕ ਵਾਲਾ ਸੀਜ਼ਨ ਹੈ, ਹੋਰ ਕੀ ਕਰਦੇ ਆ ਫਿਰ ਆਪਾਂ ਉਦੋਂ? ਐਡਾ ਐਡਾ ਵੱਡੇ ਵੱਡੇ ਟਰੈਕਟਰ, ਉਹਦੇ ਉੱਤੇ ਦੋ ਦੋ ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ, ਮਤਲਬ ਖਰਚੇ ਵਧਾ ਰੱਖੇ ਆਪਾਂ। ਉਹ ਲੋਨ ਤੇ ਜਾਂ ਲਿਮਟ ਕਰਾ ਕੇ ਲੈ ਲਿਆ ਟਰੈਕਟਰ, ਪਤਾ ਨਹੀਂ ਲੱਗਦਾ ਮੂਹਰਲਾ ਟਾਇਰ ਹੈ ਜਾਂ ਮਗਰਲਾ ਟਾਇਰ ਹੈ। ਹੁਣ ਗੁੱਡੀਆਂ ਵਾਲੇ ਮੂਹਰਲੇ ਵੀ ਆ ਗਏ। ਪਹਿਲਾਂ ਮੂਹਰਲਾ ਟਾਇਰ ਛੋਟਾ ਹੁੰਦਾ ਸੀ, ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ। ਦੋ ਤਿੰਨ ਵਾਰੀ ਤਾਂ ਬਾਂਹ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ। ਉਦੋਂ ਜਵਾਕ ਹੁੰਦੇ ਸੀ, ਇੰਨੇ ਚੱਕਰ ਪੈਂਦੇ ਨਹੀਂ ਸੀ, ਟੱਸ ਪਹਿਲਾਂ ਡਿੱਗ ਜਾਂਦੇ, ਐਂ ਮਾਰਦਾ ਇੱਥੋਂ ਕੱਢ ਦਿੰਦਾ ਬਾਂਹ ਨੂੰ। ਸੋ ਪਹਿਲਾਂ ਪਿੰਡ ਉਹੀ ਨੇ, ਜ਼ਮੀਨਾਂ ਤਾਂ ਵੰਡੀਆਂ ਗਈਆਂ ਜੀ। ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਘਰ ਕੋਈ ਖੇਤੀ ਵਾਲਾ ਵੱਡਾ ਹੋਇਆ? ਛੋਟੇ ਹੋਏ ਹੋਣੇ ਭਾਈ ਵੰਡ ਕੇ, ਪੰਦਰਾਂ ਵਾਲਾ ਸਾਢੇ ਸੱਤ ਤੇ ਰਹਿ ਗਿਆ, ਸਾਢੇ ਸੱਤ ਵਾਲਾ ਸਾਢੇ ਤਿੰਨ ਤੇ ਆ ਗਿਆ, ਵਿੱਘਿਆਂ ਤੇ ਆ ਗਏ, ਵਿੱਘਿਆਂ ਤੇ। ਹੁਣ ਆਪਾਂ ਹਜੇ ਵੀ ਵਿਆਹਾਂ ਸ਼ਾਦੀਆਂ ਤੇ ਅੱਜ ਇੱਥੇ ਆਏ ਹੋਏ ਆ, ਮੈਂ ਇਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਸਸਤੇ ਮਿਲਦੇ ਐ। ਵਿਆਹ ਕਰਨਾ ਚਾਲੀ ਪੰਜਾਹ ਲੱਖ ਚ, ਕਿਉਂਕਿ ਉਹ ਫਲਾਨਿਆਂ ਨੇ ਕੀਤਾ ਸੀ, ਬਰਾਬਰ ਕਰਨਾ। ਇਹ ਚੀਜ਼ਾਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਸੋਸ਼ਲ ਖਰਚੇ ਜਿਹੜੇ ਬਹੁਤ ਜ਼ਿਆਦਾ ਵੱਧ ਗਏ, ਉਹ ਘਟਾਉਣੇ ਪੈਣਗੇ। ਹੁਣ ਮੈਂ ਤੁਹਾਨੂੰ ਪੰਜ ਹਜ਼ਾਰ ਰੁਪਇਆ ਦੇ ਦਿੰਦਾ, ਤੁਸੀਂ ਸਾਰੇ ਦਿਨ 'ਚ ਸਾਰਾ ਟੱਬਰ ਪੰਜ ਹਜ਼ਾਰ ਰੁਪਇਆ ਖਾ ਕੇ ਦਿਖਾਇਓ, ਕੁਛ ਵੀ ਖਾ ਲਿਓ ਚਾਹੇ। ਇੱਥੇ ਆਉਂਦੇ ਹਾਂ ਘੰਟਾ, ਪੰਜ ਹਜ਼ਾਰ ਰੁਪਇਆ ਪਲੇਟ ਹੈ, ਕੀ ਖਾ ਜਾਂਦੇ ਹਾਂ ਪੰਜ ਹਜ਼ਾਰ ਦਾ ਵੀ ਉੱਥੇ। ਬਾਅਦ 'ਚ ਫਾਇ ਲਈ ਜਾਂਦੇ ਹਾਂ, ਸਪਰੇਆਂ ਪੀ ਜਾਂਦੇ ਹਾਂ। ਇੱਕ ਕੁੜੀ ਦਾ ਵਿਆਹ ਦਾ ਕਰਜ਼ਾ ਸਾਰੀ ਉਮਰ ਨਹੀਂ ਉਤਰਦਾ ਜੀ। ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਵੀ, ਸਰਕਾਰ ਥੋੜ੍ਹੀ ਹੈਲਪ ਕਰੂਗੀ। ਸਰਕਾਰ ਕੋਈ ਐ ਕੋਈ ਧੌਣ ਤੇ ਗੋਡਾ ਨਹੀਂ ਰੱਖਦੀ, ਸਰਕਾਰ ਥੋੜ੍ਹੀ ਹੈਲਪ ਕਰੂਗੀ ਕਿ ਨਿਕਲੋ ਇਹਨਾਂ ਚੀਜ਼ਾਂ ਚੋਂ, ਥੋੜ੍ਹਾ ਸਿੰਪਲ ਕਰੀਏ। ਪਹਿਲਾਂ ਬਰਾਤਾਂ ਸੱਥਾਂ 'ਚ ਆਉਂਦੀਆਂ ਸੀ, ਪਹਿਲਾਂ ਮੰਜੇ ਡਾਹ ਕੇ ਉੱਥੇ ਬਿਸਤਰੇ ਵਿਛਾ ਦਿੰਦੇ ਸੀ, ਬਰਾਤ ਉੱਥੇ ਪੱਤਲਾਂ ਲੈ ਪੱਤਲ, ਤੁਹਾਡੇ ਚੋਂ ਅੱਧਿਆਂ ਨੂੰ ਤਾਂ ਪੱਤਲ ਨਹੀਂ ਪਤਾ ਹੋਣਾ ਕੀ ਹੁੰਦੀ ਹੈ। ਭਾਈ ਦਸ ਪੱਤਲਾਂ ਦੇ ਦਿਓ। ਪੱਤਲਾਂ ਕੀ ਹੁੰਦੀਆਂ ਸੀ? ਉਸ ਪਿੰਡ ਦੇ ਜਿਹੜੀ ਬਰਾਤ ਆਈ ਹੈ, ਜਿਹੜੇ ਪਿੰਡੋਂ ਆਈ ਹੈ, ਜਾਂ ਉਹ ਬਰਾਤ ਜਿਹੜੇ ਪਿੰਡ ਦਾ ਬੰਦਾ ਆਇਆ, ਉਸ ਪਿੰਡ ਦੀ ਕੁੜੀ ਜੇ ਉਸ ਪਿੰਡ 'ਚ ਵਿਆਹੀ ਹੋਈ ਹੈ ਤਾਂ ਉਹਨਾਂ ਦੇ ਘਰੇ ਪੱਤਲ, ਦੋ ਲੱਡੂ, ਬਰਫੀਆਂ, ਜਲੇਬੀਆਂ ਉਹਨਾਂ ਦੇ ਘਰੇ ਲੈ ਕੇ ਕੁੜੀ ਨੂੰ ਨਾਲੇ ਪੰਜਾਹ ਰੁਪਈਏ, ਵੀਹ ਰੁਪਈਏ ਜੋ ਵੀ ਭਾਈ ਤੇਰੇ ਪਿੰਡੋਂ ਆਏ, ਉਹਨੂੰ ਕੁੜੀ ਨੂੰ ਚਾਅ ਹੁੰਦਾ ਮੇਰੇ ਪੇਕਿਆਂ ਵਾਲੇ ਪਾਸਿਓਂ ਕੋਈ ਆਇਆ।
ਪੱਤਲਾਂ ਹੁੰਦੀਆਂ ਸੀ, ਕਿੱਧਰ ਭੁੱਲ ਗਏ ਪੱਤਲਾਂ। ਨਾਨਕਾ ਮੇਲ ਦਾ ਨਹੀਂ ਪਤਾ ਲੱਗਦਾ ਕੌਣ ਹੈ। ਪਹਿਲਾਂ ਦੋ ਦਿਨ ਪਹਿਲਾਂ ਮਾਮੀ ਹੋਰੀ ਆ ਜਾਂਦੀ ਸੀ, ਬੰਬੀਹਾ ਬੋਲੇ, ਕਿਹੜੇ ਬੰਬੀਹੇ, ਮਾਮਾ ਡੇਢ ਵਜੇ ਆਉਂਦਾ ਇੱਥੇ ਮੈਂ ਮੈਰਿਜ ਪੈਲੇਸ 'ਚ, ਉਹ ਦੋ ਪਲੇਟਾਂ ਕਰਕੇ ਜੂਠੀਆਂ ਕਹਿੰਦਾ ਵੀ ਤੇਰੀ ਮਾਮੀ ਦੇ ਦੰਦਾਂ ਦਾ ਥੋੜ੍ਹਾ ਜਿਹਾ ਇਲਾਜ ਜਿਹਾ ਚੱਲਦਾ, ਮੈਂ ਚਾਹਨਾ ਆ ਇੰਨੇ ਕੁ ਨਾਨਕ ਸ਼ੱਕ ਰਹਿ ਗਈ ਤੁਹਾਡੀ। ਫੰਕਸ਼ਨ ਹੀ ਖਤਮ ਕਰ ਲਏ ਪਿੰਡ ਦੇ ਪਾਪ, ਪਿੰਡ ਦੇ ਵਿੱਚ ਨਹੀਂ ਪਤਾ ਹੁੰਦਾ ਅੱਜ ਇਹਨਾਂ ਦੀ ਕੁੜੀ ਦਾ ਵਿਆਹ ਹੈ, ਇੱਥੋਂ ਹੀ ਤੁਰ ਜਾਂਦੀ ਹੈ ਡੋਲੀ, ਇੱਥੇ ਹੀ ਆਉਂਦੇ ਨੇ, ਇੱਥੋਂ ਹੀ ਤੁਰ ਜਾਂਦੀ। ਚਲੋ ਜੀ, ਕਲਚਰ ਖਤਮ ਕਰ ਲਿਆ, ਵਿਰਸਾ। ਪਹਿਲਾਂ ਪਿੰਡ ਦੇ ਮੁੰਡੇ ਹੀ ਮਿਲ ਕੇ, ਆਪਾਂ ਪ੍ਰੀਹੇ ਕਹਿੰਦੇ ਸੀ ਉਹਨਾਂ ਨੂੰ, ਪਿੰਡ ਦੇ ਮੁੰਡੇ ਮਿਲ ਕੇ ਕੰਮ ਕਰਦੇ ਸੀ। ਆਲੂ ਛਿਲਦਾ ਕੋਈ, ਕੋਈ ਕੋਈ ਕੜਾਹੀ ਚੜ੍ਹੀ ਹੋਈ ਹੈ। ਇੱਕ ਵਾਰੀ ਗੁਰਦੁਆਰਾ ਸਾਹਿਬ 'ਚ ਬੋਲਦੇ ਸੀ ਕਿ ਭਾਈ ਉਹਨਾਂ ਦੇ ਅੱਜ ਸ਼ਗਨ ਹੈ ਜਾਂ ਉਹਨਾਂ ਦੇ ਭਾਈ ਗੁੱਡੀ ਦਾ ਵਿਆਹ ਰੱਖਿਆ ਹੋਇਆ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦੁੱਧ ਪਹੁੰਚਾਉਣ ਦੀ ਖੇ ਖੇਚਲਾ ਕਰੋ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, ਜਦੋਂ ਤੱਕ ਦੁਬਾਰਾ ਬੇਨਤੀ ਕਰਦੇ ਸੀ ਨਾ ਭਾਈ ਜੀ, ਉਦੋਂ ਤੱਕ ਅੱਧਾ ਪਿੰਡ ਡੋਲੂ ਲੈ ਕੇ ਤੁਰ ਪੈਂਦਾ ਸੀ ਉਹਨਾਂ ਦੇ ਘਰ ਵੱਲ ਨੂੰ, ਵੀ ਯਾਰ ਦੁੱਧ ਦੀ ਬੇਨਤੀ ਆਈ ਹੈ, ਚੱਕ। ਹੁਣ ਦੱਸੋ ਜੀ, ਕੋਈ ਕਿਸੇ ਨਾਲ ਹੈ? ਸਭ ਤੋਂ ਵੱਧ ਲੜਾਈ ਗੁਆਂਢੀਆਂ ਨਾਲ ਹੀ ਹੈ। ਕੋਈ ਨਾਲੀ ਪਿੱਛੇ ਲੜ ਪਿਆ, ਕੋਈ ਟੂਟੀ ਪਿੱਛੇ ਲੜ ਪਿਆ, ਕੋਈ ਪਾਹੇ ਪਾਹਾ ਵੱਢ ਲਿਆ ਨੇ ਮੇਰਾ। ਇਹਨਾਂ ਗੱਲਾਂ 'ਚ ਹੀ ਪੈ ਗਏ ਮੇਰੇ ਵੀਰ ਬਣ ਕੇ। ਤਰੱਕੀਆਂ ਬਹੁਤ, ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ, ਆਪਾਂ ਪਿੱਛੇ ਨਾ ਰਹਿ ਜਾਈਏ ਛੋਟੀਆਂ ਛੋਟੀਆਂ ਲੜਾਈਆਂ ਕਰਕੇ। ਤੁਹਾਡੇ ਨਾਲ ਸਰਕਾਰ ਤੁਸੀਂ ਆਪਦੀ ਬਣਾ ਲਈ, ਤੁਹਾਡੇ ਕੰਮ ਕਰੀ ਜਾਂਦੇ ਆ। ਪਾਣੀ, ਨਹਿਰੀ ਪਾਣੀ ਤੁਹਾਡੇ ਚੋਂ ਤਾਂ ਕੋਈ ਗਿਆ ਨਹੀਂ ਹੋਣਾ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਨੰਗਲ ਗਿਆ ਸੀ ਤਿੰਨ ਵਾਰੀ, ਚਾਰ ਵਾਰੀ ਨੰਗਲ ਜਾਇਆ ਮੈਂ। ਮੈਂ ਕਿਹਾ ਇੱਥੇ ਨੱਕਾ ਨਹੀਂ ਵੱਢਣ ਦੇਣਾ ਸੀ ਕਿਸੇ ਦਾ, ਇੱਥੋਂ ਪਾਣੀ ਨਹੀਂ ਜਾ ਸਕਦਾ ਇੱਕ ਘੁੱਟ ਵੀ, ਕਿਉਂਕਿ ਮੇਰਾ ਮੇਰਾ ਫਰਜ਼ ਬਣਦਾ, ਲਾਣੇਦਾਰ ਚੁਣਿਆ ਤੁਸੀਂ ਮੈਨੂੰ, ਤੁਸੀਂ ਪੰਜਾਬ ਦੇ ਪਰਿਵਾਰ ਦਾ ਲਾਣੇਦਾਰ ਚੁਣਿਆ ਮੈਨੂੰ, ਮੇਰਾ ਫਰਜ਼ ਬਣਦਾ ਕਿ ਪਰਿਵਾਰ ਦਾ ਨੁਕਸਾਨ ਨਾ ਹੋਵੇ ਕੋਈ। ਜਿੱਥੇ ਮਰਜ਼ੀ ਕੋਰਟਾਂ ਜਾਈ ਜਾਣ, ਜੋ ਮਰਜ਼ੀ ਕਰੀ ਜਾਣ, ਅਸੀਂ ਲੜਾਂਗੇ, ਸਾਡਾ ਹੱਕ ਹੈ, ਸਾਡਾ ਪਾਣੀ ਆ ਉਹ, ਅਸੀਂ ਕਿਸੇ ਦਾ ਵਰਤਦੇ ਨਹੀਂ, ਉਹਨਾਂ ਨੂੰ ਆਪਦਾ ਹਿੱਸਾ ਦਿੰਨੇ ਆ, ਉਹ ਲੈ ਲੈਣ ਆਪਦਾ ਹਿੱਸਾ। ਪਰ ਆਪਦਾ ਹਿੱਸਾ ਪਹਿਲਾਂ ਵਰਤ ਕੇ ਬਾਅਦ ਚ ਕਹੋ ਤੁਸੀਂ ਸਾਨੂੰ ਹੋਰ ਦਿਓ ਜੀ, ਇਹ ਤਾਂ ਨਹੀਂ ਚੱਲਣਾ ਕੰਮ। ਅਸੀਂ ਕੱਸੀਆਂ, ਨਹਿਰਾਂ, ਸੂਏ, ਰਜਵਾਹੇ, ਨਾਲੇ ਦੁਬਾਰਾ ਚਲਾ ਲਏ, ਪਾਈਪਾਂ ਦੱਬ ਰਹੇ ਹਾਂ, ਸੱਤ ਸੌ ਕਿਲੋਮੀਟਰ ਪਾਈਪਾਂ ਪੈ ਗਈਆਂ ਜੀ। ਹਰ ਰੋਜ਼ ਦਸ ਤੋਂ ਬਾਰਾਂ ਕਿਲੋਮੀਟਰ ਦੀ ਐਵਰੇਜ ਆਉਂਦੀ ਹੈ ਹੁਣ, ਪਾਈਪਾਂ ਨਹੀਂ ਮਿਲ ਰਹੀਆਂ ਸਾਨੂੰ। ਪੰਜਾਬ ਦੇ ਵਿੱਚ ਜਿੰਨੀਆਂ ਪਾਈਪ ਬਣਾਉਣ ਵਾਲੀਆਂ ਫੈਕਟਰੀਆਂ, ਜੇ ਇੱਕ ਵੀ ਪਾਈਪ ਉਹਨਾਂ ਕੋਲੇ ਹੋਵੇ ਸਾਨੂੰ ਦੱਸਿਓ, ਕਿਉਂਕਿ ਨਹਿਰਾਂ 'ਚੋਂ ਪਾਣੀ ਕੱਢ ਕੇ ਮੋਘੇ ਨਵੇਂ ਬਣਾ ਬਣਾ ਕੇ, ਨਹਿਰਾਂ ਦਾ ਪਾਣੀ ਘਿਓ ਵਰਗਾ ਪਾਣੀ ਹੈ, ਉਹ ਲਾਈਏ ਫਸਲਾਂ ਨੂੰ, ਉਪਜਾਊ ਸ਼ਕਤੀ ਵੱਧਦੀ ਹੈ, ਮਿੱਟੀ ਆਉਂਦੀ ਹੈ ਨਾਲ, ਮਿਨਰਲਸ ਨੇ। ਥੱਲੇ ਵਾਲਾ ਪਾਣੀ ਤਾਂ ਭੁੱਲ ਜਾਓ, ਜਿੰਨਾ ਚਿਰ ਤਹਾਂ ਨਹੀਂ ਆਉਂਦਾ ਓਨਾ ਚਿਰ ਉਹਨੂੰ ਮਿਣੋ ਹੀ ਨਾ, ਵੀ ਤਾਂ ਕੱਢਣਾ ਹੀ ਨਹੀਂ ਭਾਈ। ਅਮਰੀਕਾ ਨੇ ਕੀ ਕੀਤਾ ਹੋਇਆ, ਕੈਨੇਡਾ ਨੇ ਆਪਦਾ ਪਾਣੀ ਹਜੇ ਤੱਕ ਕੱਢਿਆ ਹੀ ਨਹੀਂ, ਇੱਧਰ ਉੱਧਰੋਂ ਹੀ ਚੱਲੀ ਜਾਂਦਾ ਕੰਮ ਉਹਨਾਂ ਦਾ, ਨਾ ਆਪਦਾ ਤੇਲ ਛੇੜਿਆ ਉਹਨਾਂ ਨੇ।
ਇੱਧਰੋਂ ਉੱਧਰੋਂ ਹੀ ਇਰਾਕ ਰੂਕ ਤੋਂ ਹੀ ਲੜਾਈਆਂ ਲੜੂਈਆਂ ਕਰਕੇ ਤੇਲ ਲੈ ਜਾਂਦੇ ਆ। ਆਪਦਾ ਤਾਂ ਹਜੇ ਧਰਤੀ ਛੇੜੀ ਨਹੀਂ। ਜੇ ਅੱਜ ਤੇਲ ਮੁੱਕ ਜੇ ਧਰਤੀ ਚੋਂ, ਅਮਰੀਕਾ ਕੋਲੇ ਸੰਤਾਲੀ ਸਾਲ ਦਾ ਤੇਲ ਪਿਆ ਜੀ, ਆਪਦਿਆਂ ਨੇ ਤਾਂ ਲੋਕ ਲਾ ਰੱਖੇ ਉਹਨਾਂ ਨੇ। ਅੱਜ ਪੂਰੀ ਦੁਨੀਆ 'ਚ ਤੇਲ ਮੁੱਕ ਜੇ, ਅਮਰੀਕਾ ਕੋਲੇ ਸੰਤਾਲੀ ਸਾਲ ਦਾ ਤੇਲ ਪਿਆ, ਛੇੜੇ ਹੀ ਨਹੀਂ ਉਹਨਾਂ ਨੇ। ਤੇ ਆਪਾਂ ਇੱਥੇ ਪਾਣੀ ਖਤਮ ਕਰ ਲਿਆ, ਨਾਲੇ ਉਹ ਫਸਲ ਵਾਸਤੇ ਜਿਹੜੀ ਆਪਣੀ ਖੁਰਾਕ ਹੀ ਹੈ ਨਹੀਂ। ਆਪਾਂ ਚੌਲ ਕਦੋਂ ਖਾਂਦੇ ਹਾਂ ਜੀ? ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਹਾਂ ਵੱਧ ਤੋਂ ਵੱਧ। ਕਣਕ ਤਾਂ ਚਲੋ ਆਪਾਂ ਰੱਖਦੇ ਹਾਂ ਢੋਲ 'ਚ ਪਾ ਕੇ ਪਹਿਲਾਂ। ਚੌਲ ਬੀਜ ਬੀਜ ਕੇ ਧਰਤੀ ਖਤਮ ਕਰ ਲਈ, ਹੁਣ ਉਹ ਮੁੱਕਰ ਗਏ। ਐਫ ਸੀ ਆਈ ਵਾਲੇ ਕਹਿੰਦੇ ਅਸੀਂ ਨਹੀਂ ਖਰੀਦਦੇ, ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤੇ ਆਪਾਂ ਆਪਾਂ ਆਪਣੀ ਧਰਤੀ ਗਾਲ ਲਈ ਥੱਲੋਂ। ਸੋ ਇਸ ਕਰਕੇ ਮੈਂ ਬਹੁਤ ਮਤਲਬ ਸਟੱਡੀ ਕਰਦਾ, ਬਹੁਤ ਹੋਮਵਰਕ ਕਰਦਾ ਵੀ ਕਿਵੇਂ ਸਮਝਾਇਆ ਜਾ ਸਕਦਾ। ਦੇਖੋ, ਐਂ ਕਾਨੂੰਨ ਬਣਾਉਣ ਨੂੰ ਤਾਂ ਜੋ ਮਰਜ਼ੀ ਬਣਾ ਦਿਓ, ਧੱਕੇ ਨਾਲ ਨਹੀਂ, ਪਿਆਰ ਨਾਲ ਜਦੋਂ ਗੱਲ ਹੁੰਦੀ ਹੈ, ਜਿਹੜਾ ਕੰਮ ਪਿਆਰ ਨਾਲ ਹੁੰਦਾ ਉਹਦਾ ਉਹਦੇ ਵਰਗੀ ਕੋਈ ਰੀਸ ਹੀ ਨਹੀਂ। ਤੁਹਾਡੇ ਨਾਲ ਆ, ਜਮਾ ਦਿਲੋਂ ਨਾਲ ਆ, ਹੋਰ ਕੋਈ ਕੰਮ ਹੀ ਨਹੀਂ। ਬਾਕੀ ਕੰਮ ਤਾਂ ਕਰੀ ਬੈਠੇ ਆ ਸਾਰੇ, ਦੌਲਤਾਂ ਸ਼ੋਹਰਤਾਂ ਸਾਰੀਆਂ ਪਹਿਲਾਂ ਹੀ ਦੇਤੀਆਂ ਸੀ ਤੁਸੀਂ। ਪੂਰੀ ਦੁਨੀਆ ਘੁੰਮੀ ਬੈਠੇ ਆ, ਨਾ ਕੋਈ ਜਹਾਜ਼ ਚੜ੍ਹਨ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕੋਈ ਟੈਲੀਵਿਜ਼ਨ ਤੇ ਆਉਣ। ਸਾਰੇ ਚਾਅ ਤਾਂ ਨਿਬੇੜੀ ਬੈਠੇ ਆ ਪਹਿਲਾਂ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਜੋ ਸਮਾਜ ਨੇ ਮੈਨੂੰ ਦਿੱਤਾ, ਸਤਾਰਾਂ ਸਾਲ ਦੀ ਉਮਰ 'ਚ ਸਟਾਰ ਬਣਾਤਾ, ਜੋ ਸਮਾਜ ਨੇ ਮੈਨੂੰ ਦਿੱਤਾ ਉਹਨੂੰ ਮੈਂ ਦੁੱਗਣਾ, ਤਿੱਗਣਾ, ਚੌਗਣਾ, ਪੰਜ ਗੁਣਾ ਕਰਕੇ ਵਿਆਜ ਸਮੇਤ ਵਾਪਸ ਕਰਾਂ ਕਿ ਸਮਾਜ ਨੇ ਮੈਨੂੰ ਇੰਨਾ ਕੁਝ ਦਿੱਤਾ, ਮੈਂ ਸਮਾਜ ਨੂੰ ਕੀ ਦਿੱਤਾ। ਸੋ ਇਸੇ ਕਰਕੇ ਇਹੋ ਜਿਹੇ ਫੰਕਸ਼ਨ ਹੁੰਦੇ ਨੇ। ਪਹਿਲਾਂ ਇਹੋ ਜਿਹੇ ਫੰਕਸ਼ਨ ਕਿੱਥੇ ਹੁੰਦੇ ਸੀ? ਕਿਸੇ ਨੂੰ ਸਨਮਾਨਿਤ ਕਰਨਾ ਜਾਂ ਨੌਕਰੀਆਂ, ਨਿਯੁਕਤੀ ਪੱਤਰ ਸਮਾਰੋਹ। ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ। ਤੁਹਾਡੇ ਚੋਂ ਵੀ ਬਹੁਤ ਸਾਰੇ ਪਿੰਡਾਂ 'ਚ, ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ। ਕੋਈ ਪੈਸਾ ਲੱਗਿਆ ਹੋਵੇ ਮੈਨੂੰ ਹੱਥ ਖੜਾ ਕਰਾ ਦਿਓ ਕਿਸੇ ਦਾ, ਕੋਈ ਸਿਫਾਰਸ਼ ਲੱਗੀ ਹੋਵੇ ਹੱਥ ਖੜਾ ਕਰਾ ਦਿਓ ਕਿਸੇ ਦਾ। ਹੋ ਸਕਦਾ ਸਾਰਾ ਕੰਮ ਇਮਾਨਦਾਰੀ ਨਾਲ, ਨੀਤ ਸਾਫ਼ ਚਾਹੀਦੀ ਹੈ ਬਸ, ਹੋ ਹੀ ਜਾਂਦਾ। ਉਹ ਐਂ ਥੋੜ੍ਹਾ ਟਾਈਮ ਲੱਗ ਜਾਂਦਾ। ਹੁਣ ਪਝੱਤਰ ਸਾਲ ਦਾ ਪੁਰਾਣਾ ਸਿਸਟਮ ਖਰਾਬ ਕੀਤਾ ਹੋਇਆ, ਉਹਨੂੰ ਹੌਲੀ ਹੌਲੀ ਠੀਕ ਹੋਊਗਾ। ਜਿਵੇਂ ਪਹਿਲਾਂ ਹੁਣ ਆਪਾਂ ਜਿਪਸਮ ਪਾਉਂਦੇ ਸੀ, ਪਹਿਲਾਂ ਕੱਲਰ ਹੁੰਦੇ ਸੀ, ਧਰਤੀ ਆਪਣੀ ਟਿੱਬੇ ਹੁੰਦੇ ਸੀ, ਹੌਲੀ ਹੌਲੀ ਟਿੱਬੇ ਚੱਕੇ ਗਏ। ਹੁਣ ਹੁਣ ਸਾਰੇ ਹੀ, ਹੁਣ ਤਾਂ ਮੰਜੇ 'ਚ ਨਹੀਂ ਥਾਂ ਵੀ ਨਹੀਂ ਛੱਡੀ ਆਪਾਂ ਝੋਨਾ ਲਾਉਣ ਵੱਲੋਂ। ਪਹਿਲਾਂ ਮੋਟਰ ਦਾ ਕੋਠਾ, ਇੱਕ ਡੇਕ, ਇੱਕ ਨਿੰਮ, ਇੱਕ ਅੱਧੀ ਟਾਹਲੀ ਜ਼ਰੂਰ ਹੁੰਦੇ, ਤਿੰਨ ਚਾਰ ਦਰਖਤ ਕੋਠੇ ਤੇ ਮੋਟਰ ਵਾਲੇ ਤੇ। ਮੰਜਾ ਪਿਆ ਹੁੰਦਾ ਸੀ ਉੱਥੇ ਚਾਹ ਵਾਲਾ ਪਤੀਲਾ, ਚੁੱਲ੍ਹਾ ਹੁੰਦਾ ਸੀ ਉੱਥੇ ਚਾਹ ਰੋਟੀ ਖਾ। ਹੁਣ ਤੁਸੀਂ ਦਿਖਾ ਦਿਓ ਮੈਨੂੰ ਮੋਟਰ ਵਾਲੇ ਕੋਠੇ ਤੇ ਕੋਈ ਦਰਖਤ ਹੋਵੇ। ਮੋਟਰ ਹੀ ਇੰਨੀ ਕਰੇਗੀ ਆਏ ਤੇ ਕਿ ਚਿੱਟੀ ਮੋਟਰ ਹੈ ਬਸ। ਆ ਇੱਥੇ ਥੱਲੇ ਉਹ ਮੱਛੀ ਕੀ ਮੱਛੀ ਮੋਟਰ ਪਾਈ ਹੋਈ ਹੈ, ਇੱਥੇ ਪਾਈਪ ਹੈ, ਆਲੇ ਦੁਆਲੇ ਜੀਰੀ ਲਾਈ ਹੋਈ ਹੈ। ਸਬਜ਼ੀ ਵੀ ਨਹੀਂ ਲਾਉਂਦੇ।
ਸ਼ਹਿਰ ਨੂੰ ਜਾਂਦੇ ਹਾਂ, ਕਹਿੰਦੇ ਸਾਗ ਫੜ ਲਈ ਸ਼ਹਿਰੋਂ। ਲੈ, ਪਹਿਲਾਂ ਸਾਗ ਪਿੰਡਾਂ 'ਚੋਂ ਸ਼ਹਿਰ ਨੂੰ ਜਾਂਦਾ ਸੀ, ਹੁਣ ਸ਼ਹਿਰਾਂ ਤੋਂ ਇੱਧਰ ਨੂੰ ਆਉਣ ਲੱਗ ਗਏ। ਸਬਜ਼ੀਆਂ ਮੁੱਲ, ਗੰਨੇ ਮੁੱਲ ਲਿਆਉਂਦੇ ਹਾਂ। ਪਹਿਲਾਂ ਆਪਣਾ ਸਾਰਾ ਕੁਝ ਪਿੰਡਾਂ 'ਚ ਹੀ ਸਰ ਜਾਂਦਾ ਸੀ। ਸ਼ਲਗਮ, ਮੂਲੀਆਂ, ਗਾਜਰਾਂ ਬੀਜ ਲੈਣੀਆਂ। ਕਿੱਧਰ ਗਿਆ ਹੁਣ? ਕਿਹੜਾ ਧਰਤੀ ਜਵਾਬ ਦੇਣ ਲੱਗ ਗਈ ਉਹਨਾਂ ਨੂੰ? ਆਪਾਂ ਥੋੜ੍ਹਾ ਜਿਹਾ ਜ਼ਿਆਦਾ ਕਰ ਗਏ ਵੀ ਬਸ ਕੋਈ ਜਗ੍ਹਾ ਰਹਿ ਨਾ ਜਾਵੇ, ਲਾ ਦੇ ਵੀ ਜੀਰੀ ਇੱਥੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਆਪਾਂ ਨੇ ਬਚਾਉਣਾ, ਕੋਈ ਬਾਹਰੋਂ ਆ ਕੇ ਆਪਣੀ ਹੈਲਪ ਨਹੀਂ ਕਰਨ ਲੱਗਿਆ ਵੀ ਟਰੰਪ ਆਜੂ ਇੱਥੇ ਉਹ ਬਚਾਊਗਾ ਆਪਾਂ ਨੂੰ। ਨਾ, ਆਪ ਹੀ ਕਰਨਾ ਪੈਣਾ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ। ਸੋ ਆਪਾਂ ਆਪ ਹੀ ਆਪਣੀ ਧਰਤੀ ਠੀਕ ਕਰ ਲਈਏ। ਧਰਤੀ ਪਰਮਾਤਮਾ ਨੇ ਇੰਨੀ ਸੋਹਣੀ ਦਿੱਤੀ ਹੈ, ਉੱਤੋਂ ਗੁਰੂਆਂ ਦਾ ਆਸ਼ੀਰਵਾਦ ਹੈ, ਉੱਤੋਂ ਸ਼ਹੀਦਾਂ ਦੀ ਪ੍ਰੇਰਨਾ ਹੈ। ਕਿਹੜੀ ਚੀਜ਼ ਦੀ ਘਾਟ ਹੈ ਮੈਨੂੰ ਦੱਸ ਦਿਓ। ਹਰ ਕਿਸਮ ਦਾ ਮੌਸਮ ਹੈ ਇਸ ਧਰਤੀ ਤੇ। ਉੱਥੇ ਬਰਫ਼ ਹੀ ਪਈ ਰਹਿੰਦੀ ਹੈ ਛੇ ਮਹੀਨੇ ਅਮਰੀਕਾ ਕੈਨੇਡਾ 'ਚ, ਕੁਝ ਦਿਖਦਾ ਹੀ ਨਹੀਂ, ਸਾਰਾ ਚਿੱਟਾ ਹੀ ਚਿੱਟਾ ਹੁੰਦਾ। ਇੱਥੇ ਗਰਮੀ ਆ ਗਈ ਆ, ਦੋ ਮਹੀਨੇ ਬਾਅਦ ਮਹੀਨੇ ਬਾਅਦ ਮੀਂਹ ਪੈਣ ਲੱਗ ਜਾਣਗੇ, ਉਦੋਂ ਗਾਹਾਂ ਬਸੰਤ ਆ ਜਾਊਗੀ, ਉਦੋਂ ਗਾਹਾਂ ਦੀਵਾਲੀ ਦੁਸਹਿਰੇ ਆ ਜਾਣਗੇ, ਅਕਤੂਬਰ ਨਵੰਬਰ 'ਚ ਠੰਡ ਹੋ ਜਾਊਗੀ, ਕਣਕਾਂ ਬੀਜ ਦਾਂਗੇ, ਠੀਕ ਹੈ, ਅਪ੍ਰੈਲ 'ਚ ਕਣਕਾਂ ਆ ਜਾਣਗੀਆਂ। ਸਾਰਾ ਮੌਸਮ, ਹਰ ਕਿਸਮ ਦਾ ਮੌਸਮ ਹੈ, ਕੋਈ ਘਾਟ ਨਹੀਂ ਹੈਗੀ। ਸਿਰਫ ਇਹ ਹੈ ਵੀ ਜੇ ਕਿਤੇ ਸਰਕਾਰਾਂ ਥੋੜ੍ਹਾ ਸਾਥ ਦੇ ਦੇਣ, ਲੋਕਾਂ ਨੂੰ ਥੋੜ੍ਹਾ ਜਿਹਾ ਮਿਲ ਜੇ ਵੀ ਆ ਯਾਰ ਆ। ਲੋਕ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ ਆ ਕਰਨ ਨੂੰ ਤਿਆਰ ਨੇ, ਪਰ ਕਹਿੰਦਾ ਮੂਹਰੇ ਲੱਗ ਜੇ ਕੋਈ ਬਸ। ਬਹੁਤ ਸਾਰੇ ਰਿਵਾਜ ਇਹੋ ਜਿਹੇ ਨੇ ਜਿਹੜੇ ਲੋਕ ਖਤਮ ਕਰਨ ਨੂੰ ਫਿਰਦੇ ਆ, ਪਰ ਕਹਿੰਦੇ ਮੈਂ ਕਿਉਂ ਕਰਾਂ ਯਾਰ, ਮੂਹਰੇ ਲੱਗੇ ਕੋਈ, ਜੇ ਕੋਈ ਹੋਰ ਕਰਦੇ ਫਿਰ ਸਾਰਾ ਪਿੰਡ ਕਰ ਦੂਗਾ। ਸੋ ਇਸ ਕਰਕੇ ਆਪਾਂ ਨੂੰ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਸਾਡੇ ਘਰ ਦੀ। ਉਦੋਂ ਮੈਂ ਰਾਜਨੀਤੀ 'ਚ ਨਹੀਂ ਸੀਗਾ, ਮੇਰੀ ਦਾਦੀ ਜੀ ਦੀ ਮੌਤ ਹੋ ਗਈ। ਮੇਰੀ ਮਾਂ ਤੇ ਮੇਰੀ ਮਾਸੀ ਦੋਨੇ ਸਕੀਆਂ ਭੈਣਾਂ, ਮੇਰੇ ਡੈਡੀ ਤੇ ਮੇਰੇ ਚਾਚਾ ਜੀ ਦੋਨੇ ਸਕੇ ਭਾਈ। ਮੈਨੂੰ ਪਤਾ ਲੱਗਿਆ ਭੋਗ ਤੋਂ ਦੋ ਦਿਨ ਪਹਿਲਾਂ, ਮੈਂ ਕਲਾਕਾਰ ਦੇ ਤੌਰ ਤੇ ਵਿਚਰਦਾ ਸੀ, ਪਟਿਆਲੇ ਰਹਿੰਦਾ ਸੀ ਮੈਂ। ਮੈਨੂੰ ਪਤਾ ਲੱਗਿਆ ਵੀ ਮੇਰਾ ਮਾਮਾ ਜਿਹੜਾ ਉਹ ਮੇਰੇ ਚਾਚੇ ਨੂੰ ਤੇ ਮੇਰੇ ਡੈਡੀ ਨੂੰ ਸੋਨੇ ਦੇ ਕੜੇ ਪਾਊਗਾ। ਰਿਵਾਜ ਹੈ ਵੀ ਸੱਸ ਮਰੀ ਤੇ ਪ੍ਰਾਹੁਣਿਆਂ ਨੂੰ ਸੋਨੇ ਦੇ ਕੜੇ ਪਾਉਣੇ ਨੇ। ਮੈਂ ਉਹਦੇ ਮਾਮਾ ਜੀ ਨੂੰ ਫੋਨ ਕੀਤਾ, ਮਾਮਾ ਜੀ ਰਹਿਣ ਦਿਓ, ਛੱਡੋ ਪਰੇ, ਉਹ ਖਤਮ ਕਰਦੇ ਆ ਰਿਵਾਜ। ਨਾ ਪੁੱਤ, ਕਹਿੰਦਾ ਕੜੇ ਤਾਂ ਬਣ ਗਏ, ਇਹ ਤਾਂ ਪਾਊਂ ਮੈਂ ਤਾਂ, ਚਲ ਆ ਜਿਓ। ਮੈਂ ਕੋਈ ਗੱਲ ਨਹੀਂ, ਫਿਰ ਹੁਣ ਕੀ ਕਰੀਏ। ਉਹਨੇ ਕੜੇ ਪਾਤੇ ਜੀ। ਜਦੋਂ ਭੋਗ ਤੇ ਧੰਨਵਾਦ ਕਰਨ ਵਾਸਤੇ ਮੈਂ ਉੱਠਿਆ, ਮੈਂ ਕਿਹਾ ਜੀ ਪਹਿਲਾਂ ਗੱਲ ਤਾਂ ਇਹ ਹੈ ਵੀ ਜਿਹੜਾ ਰਿਵਾਜ ਨੇ ਕਈ ਤਾਂ ਆਪਾਂ ਨੂੰ ਖਤਮ ਕਰਨੇ ਪੈਣਗੇ। ਮੈਂ ਕਿਹਾ ਵੀ ਜਿਹੜਾ ਸੋਨਾ ਹੈ ਉਹ ਖੁਸ਼ੀ ਦਾ ਪ੍ਰਤੀਕ ਹੈ, ਖੁਸ਼ੀ ਵੇਲੇ ਪਾਇਆ ਜਾਂਦਾ ਉਹ। ਜਦ ਤਾਂ ਮੇਰਾ ਮਾਮਾ ਉੱਠ ਕੇ ਇਹ ਕਹਿ ਦੇ ਮਾਈਕ 'ਚ ਵੀ ਮੈਨੂੰ ਬਹੁਤ ਖੁਸ਼ੀ ਅੱਜ ਵੀ ਮੇਰੀਆਂ ਦੋਨੇ ਭੈਣਾਂ ਦਾ ਸੱਸ ਤੋਂ ਖਹਿੜਾ ਛੁੱਟ ਗਿਆ, ਉਹਨਾਂ ਦੀ ਮਾਂ ਮਰ ਗਈ, ਤੁਸੀਂ ਸੋਨਾ ਪਾਈ ਜਾਂਦੇ ਉਹਨਾਂ ਨੂੰ ਦੋਨਾਂ ਨੂੰ। ਤੇ ਮੈਂ ਕਿਹਾ ਜਾਂ ਤਾਂ ਇਹ ਨੰਬਰ ਦੋ ਤੇ ਮੈਂ ਕਿਹਾ ਵੀ ਮੇਰੇ ਨਾਨਾ ਨਾਨੀ ਨੇ ਦੋ ਧੀਆਂ ਜੰਮੀਆਂ ਅੱਜ ਤੋਂ ਕੋਈ ਚਾਲੀ ਪੰਤਾਲੀ ਸੰਤਾਲੀ ਸਾਲ ਪਹਿਲਾਂ ਦੋ ਧੀਆਂ ਜੰਮੀਆਂ, ਉਹਦੇ ਨਾਨਾ ਨਾਨੀ ਵੀ ਦੁਨੀਆ ਤੋਂ ਚਲੇ ਗਏ ਉਮਰਾਂ ਭੋਗ ਕੇ, ਪਰ ਉਹਨਾਂ ਦੋਨੇ ਧੀਆਂ ਦੀਆਂ ਕਿਸ਼ਤਾਂ ਮੇਰਾ ਮਾਮਾ ਹਜੇ ਤੱਕ ਭਰੀ ਜਾਂਦਾ ਹੈ। ਠੀਕ ਹੈ ਜੀ। ਪਹਿਲੀ ਕੁੜੀ ਦਾ ਜਾਪਾ ਆ ਗਿਆ ਜੀ, ਆਹ ਜੌਂ ਜੇ ਟੰਗਣ ਵਾਲਾ ਆ ਗਿਆ ਕੋਈ, ਆਹ ਦੀਵਾਲੀ ਆ ਗਈ ਜੀ, ਆਹ ਪਤਾ ਨਹੀਂ ਕਿਹੜਾ ਆ ਗਿਆ ਜੀ, ਕੀ ਆ ਗਿਆ ਜੀ, ਹਰ ਵਾਰੀ ਪੈਸੇ ਨਾਨਕਿਆਂ ਵਾਲੇ ਪਾਸਿਓਂ। ਮੈਂ ਕਿਹਾ ਵੀ ਫੇਰ ਇਹ ਆਪਦੇ ਘਰੇ ਕਿਉਂ ਜੰਮਣ ਦੇਊਗਾ ਵੀ ਪੋਤੀ, ਇਹ ਕਹੂਗਾ ਪਹਿਲਾਂ ਵਾਲੇ ਇਹਨੇ ਕਿਸ਼ਤਾਂ ਨਹੀਂ ਪੂਰੀਆਂ ਹੋਈਆਂ, ਹੋਰ ਨਹੀਂ ਜੰਮਣ ਦਿੰਦੇ ਆਪਾਂ ਹੁਣ। ਮੈਂ ਕਿਹਾ ਵੀ ਲਿਆਓ ਕਰਾਂ ਕੜੇ ਦੋਨੇ ਫੜਾਓ ਚਾਚਾ ਤੇ ਡੈਡੀ ਨੂੰ। ਮੈਂ ਕਿਹਾ ਹੁਣ ਸਾਰੇ ਪਿੰਡ ਸਾਹਮਣੇ ਉਹ ਵੀ ਨਹੀਂ ਮੁੱਕਰ ਸਕਦੇ, ਕੜੇ ਲੈ ਲਏ। ਮੈਂ ਵੀ ਸਰਪੰਚ ਨੂੰ ਫੜਾ ਤੇ, ਮੈਂ ਸਰਪੰਚ ਸਾਹਿਬ ਆ ਲਓ, ਇਹਨਾਂ ਨੂੰ ਵੇਚ ਕੇ ਸਕੂਲ 'ਚ ਕਮਰਾ ਪਾ ਦਿਓ, ਮੇਰੀ ਮੇਰੀ ਦਾਦੀ ਦਾ ਨਾਂ ਲਿਖ ਦਿਓ ਉੱਥੇ, ਸਾਰੀ ਉਮਰ ਯਾਦ ਰੱਖਣਗੇ ਲੋਕ। ਇਹਨਾਂ ਕੜਿਆਂ ਦਾ ਕੀ ਹੈ, ਇਹ ਤਾਂ ਮਤਲਬ ਅੱਜ ਨਹੀਂ ਕੱਲ੍ਹ ਨੂੰ ਲਾਹ ਕੇ ਧਰ ਲੈਣਗੇ ਕਿਤੇ ਨਾ ਕਿਤੇ। ਸੋ ਇਸ ਕਰਕੇ ਜੇ ਉਦੋਂ ਬਾਅਦ ਸਾਰੇ ਪਿੰਡ ਨੇ ਰਿਵਾਜ ਖਤਮ ਕਰਤਾ ਜੀ, ਸਾਡੇ ਪਿੰਡ ਨੇ ਵੀ ਸਾਡੇ ਭਾਈ ਜੇ ਐਂ ਹੋ ਜੇ ਸਾਥੋਂ ਸੋਨੇ ਦੀ ਉਮੀਦ ਨਾ ਕਰਿਓ ਤੇ ਸਾਡੇ ਪਾ ਕੇ ਨਾ ਜਾਇਓ, ਐਂ ਹੋ ਜਾਂਦਾ ਰਿਵਾਜ ਖਤਮ। ਕਾਹਦੇ ਵਾਸਤੇ ਪੁਰਾਣੇ ਚੱਲੀ ਜਾਂਦਾ ਉਹੀ ਹੋ ਜੇ ਕੰਬਲ ਦੇਈ ਜਾਂਦੇ, ਕਦੇ ਕੰਬਲ ਲਿਆ ਕਿਸੇ ਨੇ ਹੁਣ ਮਿਲਣੀ ਤੇ ਕੰਬਲ। ਸਾਡੇ ਨਾ ਆਪਣਾ ਲਾਗੀ ਪਰਿਵਾਰ ਚੋਂ ਹੈ ਜੂਪਾ, ਜੂਪਾ ਉਹਦਾ ਨਾਮ, ਕਿਉਂਕਿ ਆਪਣੇ ਰਿਵਾਜ ਹੈ ਬਰਾਤ 'ਚ ਜਾਂਦੇ ਹੁੰਦੇ ਸੀ ਉਹ, ਬੱਸ 'ਚ ਬਰਾਤ ਜਾਂਦੀ ਸੀ, ਜੂਪਾ ਬੱਸ 'ਚ ਬੈਠਾ। ਹੁਣ ਬੱਸ 'ਚ ਮੁੰਡੇ ਦਾ ਬਾਪੂ ਬੈਠਾ, ਮੁੰਡੇ ਦਾ ਫੁੱਫੜ, ਮੁੰਡੇ ਦਾ ਮਾਸੜ, ਸਾਰੇ ਬੱਸ 'ਚ ਬੈਠੇ ਆ। ਇਕੱਲਾ ਮੁੰਡੇ ਹੀ ਜਾਂਦਾ ਹੁੰਦਾ ਸੀਗਾ ਕਾਰ 'ਚ ਤਾਂ। ਮੁੰਡੇ ਦਾ ਫੁੱਫੜ ਕਹਿੰਦਾ ਵੀ ਜੇ ਮਿਲਣੀ ਤੇ ਮੈਨੂੰ ਦੋ ਤੋਲਿਆਂ ਦੀ ਛਾਂਪ ਨਾ ਪਾਈ ਮੈਂ ਆਨੰਦ ਨਹੀਂ ਹੋਣ ਦੇਣੇ। ਮੁੰਡੇ ਦਾ ਮਾਸੜ ਕਹਿੰਦਾ ਜੇ ਮਿਲਣੀ ਤੇ ਕੜਾ ਨਾ ਪਾਇਆ ਮੇਰੇ ਆਨੰਦ ਮੈਂ ਵੀ ਨਹੀਂ ਹੋਣ ਦੇਣੇ। ਮੁੰਡੇ ਦਾ ਬਾਪੂ ਕਹਿੰਦਾ ਜੇ ਮਿਲਣੀ ਤੇ ਬੁਲਟ ਮੋਟਰਸਾਈਕਲ ਦੀਆਂ ਕੁੰਜੀਆਂ ਨਾ ਧਰੀਆਂ ਉਹਨਾਂ ਨੇ ਕੰਬਲ ਤੇ, ਆਨੰਦ ਮੈਂ ਵੀ ਨਹੀਂ ਹੋਣ ਦੇਣੇ। ਉਹ ਜੂਪਾ ਵਿਚਾਰਾ ਤਜਰਬੇਕਾਰ ਸੀ, ਪੌਣਾ ਪਿੰਡ ਤਾਂ ਵਿਆਹਿਆ ਸੀ ਉਹਨੇ। ਉਹ ਬੱਸ ਦੇ ਡਰਾਈਵਰ ਨੂੰ ਜਾ ਕੇ ਕਹਿੰਦਾ ਬਾਈ ਬੱਸ ਰੋਕ ਲਾ ਤੇ ਮੈਨੂੰ ਲਾਹ ਦੇ।
ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਬਸ ਤੂੰ ਲਾਹ ਦੇ ਮੈਨੂੰ। ਉਹਨੇ ਬੱਸ ਰੋਕ ਲਈ। ਕਹਿੰਦਾ ਲਾ ਲਾਹੁਣਾ ਕਿਉਂ, ਦੱਸ ਤਾਂ ਦੇ, ਉਤਰਨਾ ਕਿਉਂ ਹੈ? ਕਹਿੰਦਾ ਜਿਹੜੇ ਹਿਸਾਬ ਤੇ ਬੱਸ 'ਚ ਗੱਲਾਂ ਚੱਲੀ ਜਾਂਦੀਆਂ ਨਾ, ਬਰਾਤ ਸੁੱਕੀ ਨਹੀਂ ਮੁੜਦੀ ਇਹ, ਮੈਨੂੰ ਤਾਂ ਇੱਥੇ ਹੀ ਲਾਹ ਦੇ, ਬਰਾਤ ਸੁੱਕੀ ਨਹੀਂ ਮੁੜਦੀ ਜਿਹੜੇ ਹਿਸਾਬ ਤੇ ਗੱਲਾਂ ਚੱਲ ਰਹੀਆਂ ਨੇ। ਉਤਰ ਗਿਆ, ਸੱਚੀ ਮੁੱਚੀ ਉਤਰ ਗਿਆ। ਉਹ ਖੇਤਾਂ ਵਿੱਚ ਦੀ ਬਾਰਾਂ ਕੁ ਵਜੇ ਪਹੁੰਚਿਆ ਤੁਰ ਕੇ ਪਿੰਡ, ਬਰਾਤ ਸਾਢੇ ਕੁ ਬਾਰਾਂ ਆ ਗਈ ਉਧਰੋਂ। ਤੇ ਜਿਹੜਾ ਉਤਰੇ ਕਿਸੇ ਦੀ ਬਾਂਹ ਐ, ਕਿਸੇ ਦੀ ਐ। ਉਹ ਲੋਕ ਕਹਿੰਦੇ ਕੀ ਹੋ ਗਿਆ? ਜੂਪਾ ਕਹਿੰਦਾ ਬਾਈ ਕੰਬਲ ਬਾਹਲੇ ਭਾਰੀ ਤੀ ਮਿਲਣੀ ਵਾਲੇ, ਬਾਹਾਂ ਹੀ ਤੋੜਤੀਆਂ ਸਾਰਿਆਂ ਦੀਆਂ। ਬਸ ਉਹ ਹਾਲ ਦਾ ਉਦੋਂ ਉੱਥੇ ਹੀ ਫਿਰੀ ਜਾਂਦੇ ਪੁਰਾਣੇ ਰਿਵਾਜਾਂ 'ਚ ਹੀ। ਜੂਪੇ ਹੋਰਾਂ ਤੋਂ ਲੈ ਲਈਏ ਆਪਾਂ ਸਿੱਖਿਆ ਵੀ ਇਹ ਚੀਜ਼ਾਂ ਛੱਡ ਦਈਏ, ਨਹੀਂ ਬਰਾਤਾਂ ਸੁੱਕੀਆਂ ਨਹੀਂ ਮੁੜਦੀਆਂ ਫਿਰ। ਸੋ ਇਸ ਕਰਕੇ ਧੀਆਂ ਸਾਡੀਆਂ ਦੇਖੋ ਪੜ੍ਹਨ ਲਿਖਣ 'ਚ ਦੱਸੋ ਮੈਨੂੰ ਕਮ ਕਮੀ ਹੈ ਕੋਈ? ਤੁਸੀਂ ਹੈਰਾਨ ਹੋ ਜਾਓਗੇ, ਦਸਵੀਂ ਚੋਂ ਪਹਿਲੇ ਤਿੰਨ ਪੋਜੀਸ਼ਨਾਂ ਤੇ ਕੌਣ ਆਈਆਂ? ਕੁੜੀਆਂ। ਬਾਰ੍ਹਵੀਂ ਚੋਂ ਪਹਿਲੇ ਤਿੰਨ ਪੋਜੀਸ਼ਨਾਂ ਤੇ ਪੰਜਾਬ ਚੋਂ ਕੌਣ ਆਈਆਂ? ਕੁੜੀਆਂ। ਔਰ ਦਸਵੀਂ ਵਾਲਿਆਂ ਦਾ ਤਾਂ ਇਹ ਹੈ ਵੀ ਤਿੰਨੇ ਕੁੜੀਆਂ ਦੇ ਸਾਢੇ ਛੇ ਸੌ ਚੋਂ ਸਾਢੇ ਛੇ ਸੌ ਨੰਬਰ ਹੀ ਨੇ। ਉਮਰ ਕਰਕੇ ਫਸਟ ਸੈਕੰਡ ਕੱਢਣੀਆਂ ਪੈ ਗਈਆਂ, ਸਭ ਛੋਟੀ ਨੂੰ ਫਸਟ ਕੱਢਣਾ ਪੈ ਗਿਆ, ਜਿਹੜੀ ਉਹਨਾਂ ਤੋਂ ਉਹ ਤੋਂ ਵੱਡੀ ਹੈ ਉਹਨੂੰ ਸੈਕੰਡ ਤੇ ਜਿਹੜੀ ਉਹ ਤੋਂ ਵੱਡੀ ਹੈ ਉਹਨੂੰ ਥਰਡ ਕੱਢਣਾ ਪੈ ਗਿਆ। ਮੈਂ ਪੰਜਾਬ ਚੋਂ ਪਹਿਲੇ ਦਸ ਨੰਬਰ ਵਾਲੇ ਦਸਵੀਂ ਵਾਲੇ ਬੱਚੇ ਬੁਲਾ ਲਏ, ਪਹਿਲੇ ਦਸ ਵਾਲੇ ਬਾਰ੍ਹਵੀਂ ਵਾਲੇ ਬੁਲਾ ਲਏ, ਵੀਹ ਹੋ ਗਏ, ਵੀਹ ਚੋਂ ਉੱਨੀ ਕੁੜੀਆਂ। ਇੱਕ ਮੁੰਡਾ ਆਇਆ, ਮੈਂ ਉਹਨੂੰ ਜੱਫੀ ਪਾ ਲਈ, ਮੈਂ ਕਿਹਾ ਸਾਡੀ ਕਮਿਊਨਿਟੀ ਦੀ ਇੱਜ਼ਤ ਰੱਖਤੀ ਓਏ, ਪੜ੍ਹ ਪੁੜ੍ਹ ਲਿਆ ਕਰੋ, ਕਦੇ ਪੜ੍ਹ ਲਿਆ ਕਰੋ, ਫਸਟ ਆਈ ਆ, ਹੈ ਨਾ ਫਸਟ। ਤੇ ਧੀਆਂ ਸਾਨੂੰ ਅਸੀਂ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਹਾਂ, ਮੌਕਾ ਤਾਂ ਦੇ ਕੇ ਦੇਖੋ ਤੁਸੀਂ। ਸੋ ਇਸ ਕਰਕੇ ਸਾਡੀਆਂ ਧੀਆਂ ਨੂੰ, ਸਾਡੇ ਪੁੱਤਾਂ ਨੂੰ ਅਸੀਂ ਪੜ੍ਹਾਈਏ, ਨੌਕਰੀਆਂ ਅਸੀਂ ਆਪੀ ਦੇਵਾਂਗੇ, ਪੜ੍ਹਾਓ ਕੰਪੀਟੀਸ਼ਨ ਵਾਲਾ। ਪਲੱਸ ਟੂ ਕਰਾ ਕੇ, ਆਈਲੈਟਸ ਕਰਾ ਕੇ ਬਾਹਰ ਭੇਜਣਾ ਕੋਈ ਫਾਇਦਾ, ਬਾਹਰੋਂ ਉਹ ਮੋੜੀ ਜਾਂਦੇ ਹੁਣ ਕੋਈ ਫਾਇਦਾ ਨਹੀਂ। ਆਈ ਪੀ ਐਸ ਬਣਾਓ, ਆਈ ਏ ਐਸ ਬਣਾਓ, ਖੋਲਾਂਗੇ ਆਪਾਂ ਯੂ ਪੀ ਐਸ ਸੀ ਸੈਂਟਰ ਖੋਲਾਂਗੇ, ਧੂਰੀ 'ਚ ਵੀ ਆਪਾਂ ਖੋਲ੍ਹਣਾ ਹੈ, ਲਾਇਬ੍ਰੇਰੀ ਤਿਆਰ ਹੀ ਹੈ ਲਗਭਗ, ਯੂ ਪੀ ਐਸ ਸੀ centre ਖੋਲਾਂਗੇ ਸਾਰਿਆਂ ਵਾਸਤੇ ਫ੍ਰੀ ਪੜ੍ਹਾਈ। ਡੀ ਸੀ ਬਣ ਕੇ ਨਿਕਲੋ, ਐਸ ਐਸ ਪੀ ਬਣ ਕੇ ਨਿਕਲੋ, ਵੱਡੇ ਅਫਸਰ ਬਣੋ। ਧੂਰੀ ਵਾਲਿਆਂ ਨੇ ਜੋ ਧੂਰੀ ਵਾਲਿਆਂ ਨੇ ਕੀਤਾ ਕੰਮ, ਮੈਂ ਤਾਂ ਸਾਰੀ ਉਮਰ, ਮੈਂ ਤਾਂ ਹਰੇਕ ਸਾਹ ਤੋਂ ਬਾਅਦ ਵੀ ਧੂਰੀ ਵਾਲਿਆਂ ਦਾ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡਾ ਕਰਜ਼ਾ ਲਾਹੁਣ ਵਾਸਤੇ ਜਿਹੜਾ ਤੁਸੀਂ ਚੜਾਇਆ ਮੇਰੇ ਸਿਰ। ਐਡੀ ਵੱਡੀ ਪੋਜੀਸ਼ਨ ਕਦੇ ਸੋਚੀ ਸੀ ਵੀ ਐਂ ਹੋ ਜਾਊਗਾ? ਪਰ ਹਾਂ, ਕੁਦਰਤ ਹੁੰਦੀ ਹੈ ਕਈ ਵਾਰੀ ਸੰਜੋਗ। ਤੁਸੀਂ ਦੇਖੋ, ਸੋਲਾਂ ਮਈ ਉੱਨੀ ਸੌ ਬਾਨਵੇਂ ਨੂੰ ਮੇਰੀ ਪਹਿਲੀ ਕੈਸਟ ਆਈ ਸੀ। ਸੋਲਾਂ ਮਈ ਉੱਨੀ ਸੌ ਬਾਨਵੇਂ ਨੂੰ ਗੋਭੀ ਦੀ ਕੱਚੀ ਅਖਬਾਰ ਨੇ। ਸਤਾਰਾਂ ਸਾਢੇ ਸਤਾਰਾਂ ਸਾਲ ਦਾ ਸੀ ਮੈਂ। ਸੋਲਾਂ ਮਈ ਦੋ ਹਜ਼ਾਰ ਚੌਦਾਂ ਨੂੰ ਪਹਿਲੀ ਵਾਰ ਐਮਪੀ ਬਣਿਆ ਸੀ। ਦੇਸ਼ ਦੇ ਰਿਜ਼ਲਟ ਸੋਲਾਂ ਮਈ ਨੂੰ ਆਏ ਸੀ ਜੀ।
ਚਲੋ ਕੈਸਟ ਦੀ ਰਿਲੀਜ਼ਿੰਗ ਤਾਂ ਅਸੀਂ ਬਦਲ ਵੀ ਸਕਦੇ ਹਾਂ ਵੀ ਚਲ ਸੋਲਾਂ ਹੀ ਵੀਹ ਕਰ ਲਓ, ਪਰ ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਸੋਲਾਂ ਮਈ ਅਨਾਉਂਸ ਕੀਤੀ ਸੀ ਨਾ ਵੀ ਉਹਤੇ ਗਿਣਤੀ ਹੋਊਗੀ। ਹੋਰ ਦੇਖੋ, ਪਹਿਲੀ ਵਾਰ ਮੈਂ ਦੇਸ਼ ਭਗਤ ਕਾਲਜ ਵਰਲਡ ਤੋਂ ਫਸਟ ਆਇਆ ਸੀ ਯੂਥ ਫੈਸਟੀਵਲ 'ਚ, ਉੱਨੀ ਸੌ ਇਕਾਨਵੇਂ ਦੀ ਹੋਣੀ ਗੱਲ, ਪਹਿਲਾਂ ਦੀ, ਕੈਸਟਾਂ ਤੋਂ ਪਹਿਲਾਂ ਦੀ। ਉਦੋਂ ਬਾਅਦ ਦੋ ਹਜ਼ਾਰ ਚੌਦਾਂ 'ਚ, ਦੋ ਹਜ਼ਾਰ ਉੱਨੀ 'ਚ ਤੇ ਦੋ ਹਜ਼ਾਰ ਬਾਈ 'ਚ ਫਿਰ ਫਿਰ ਉਸੇ ਕਾਲਜ 'ਚ ਫਸਟ ਆਏ। ਚੌਦਾਂ 'ਚ ਐਮਪੀ ਬਣੇ, ਉੱਨੀ 'ਚ ਐਮਪੀ ਬਣੇ, ਬਾਈ 'ਚ ਐਮਐਲਏ ਬਣੇ, ਮਤਲਬ ਉਸੇ ਕਾਲਜ 'ਚੋਂ ਹੀ। ਗਿਣਤੀ ਉੱਥੇ ਹੁੰਦੀ ਹੈ ਦੇਸ਼ ਭਗਤ ਕਾਲਜ ਵਰਲਡ ਵਾਲ 'ਚ। ਸੰਜੋਗ ਨੇ, ਕੋਈ ਪਤਾ ਨਹੀਂ, ਕਿਆ ਪਤਾ ਕਿਸ ਬੇਸ ਮੇ ਨਾਰਾਇਣ ਮਿਲ ਜਾਏ। ਰੱਬ ਕੋਈ ਆਪ ਆ ਕੇ ਨਹੀਂ ਕੰਮ ਕਰਾਉਂਦਾ ਹੁੰਦਾ, ਕਿਸੇ ਨਾ ਕਿਸੇ ਨੂੰ ਭੇਜ ਦਿੰਦਾ ਹੁੰਦਾ ਵੀ ਉਹਨੂੰ ਸਮੱਤ ਬਖਸ਼ ਦਿੰਦਾ ਹੁੰਦਾ ਜਾਂ ਕਰਦੇ ਕੰਮ। ਫਿਰ ਆਪਾਂ ਕਹਿੰਦੇ ਬੰਦਾ ਰੱਬ ਦਾ ਰੂਪ ਹੈ ਯਾਰ, ਹਨਾ। ਸੋ ਇਸ ਕਰਕੇ ਚੰਗੇ ਕੰਮ ਕਰ ਲਾਂਗੇ, ਚਾਰ ਬੰਦੇ ਯਾਦ ਕਰ ਲੈਣਗੇ। ਨਹੀਂ ਤਾਂ ਇੱਥੇ ਤੁਹਾਡੇ ਪਿੰਡ ਵੀ ਹੋਣਗੇ ਨੱਬੇ ਨੱਬੇ ਸਾਲ ਦੇ ਪਏ ਹੋਣੇ ਬੁੜੇ, ਤੁਹਾਨੂੰ ਆਪ ਨੂੰ ਨਹੀਂ ਪਤਾ ਹੋਣਾ ਮਰ ਗਿਆ ਕਿ ਨਹੀਂ, ਅਜੇ ਰਹਿੰਦਾ। ਆ ਅੱਛਾ, ਐਤਕੀ ਤਾਂ ਸਿਆਲ ਦਾ ਕਢਾ ਦਿਓ ਫਿਰ, ਮੈਨੂੰ ਲੱਗਦਾ ਐਂ ਜੇ ਕਰਨ ਲੱਗ ਜਾਂਦੇ ਆਪਾਂ। ਕਈ ਸਿਆਲ ਕੱਢ ਕੇ ਬੰਦਾ ਜਾਣਦੇ ਨਹੀਂ, ਮੌਤ ਨੂੰ ਵੀ ਮੌਤ ਨੂੰ ਵੀ ਘਰ ਨਹੀਂ ਲੱਭਦਾ ਜੀ। ਕਿੱਥੇ ਤੇਈ ਸਾਲ ਦੀ ਉਮਰ 'ਚ ਭਗਤ ਸਿੰਘ ਹੋਰੀ ਸ਼ਹੀਦ ਹੋਏ ਨੇ, ਸਾਰੀ ਉਮਰ ਤੇਈ ਤੇਈ ਸਾਲ ਦੀ ਰਹਿਣਗੇ। ਅੱਜ ਤੋਂ ਪੰਜ ਸਾਲਾਂ ਬਾਅਦ ਵੀ ਭਗਤ ਸਿੰਘ ਤੇਈ ਸਾਲ ਦਾ ਹੀ ਰਹੂਗਾ, ਕਰਤਾਰ ਸਿੰਘ ਸਰਾਭਾ ਉੱਨੀ ਦਾ ਹੀ ਰਹੂਗਾ, ਬਸ ਯੂਥ ਦੇ ਆਈਕਨ ਰਹਿਣਗੇ। ਸੋ ਆਪਣੇ ਕੋਲ ਇਹੋ ਜਿਹੀਆਂ ਉਦਾਹਰਨਾਂ ਪਈਆਂ ਨੇ। ਜ਼ਰੂਰ ਜੇ ਤੁਹਾਨੂੰ ਕੋਈ ਚੰਗੀ ਲੱਗੀ ਗੱਲ ਕਿਸੇ ਦਿਲ ਦੇ ਕੋਨੇ ਨੂੰ, ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਹੈਗੇ ਵੀ ਭਗਤ ਸਿੰਘ ਹੋਰਾਂ ਦੇ ਨਾਰੇ ਨੇ, ਇਨਕਲਾਬ।